ਹੈਲੋ, ਸਾਰੇ ਫੇਸਬੁੱਕ ਵਾਲੇ ਫਰੈਂਡਸ ਦਾ ਸਾਡੇ ਚੈਨਲ ਤੇ ਸਵਾਗਤ ਹੈ। ਕੀ ਹਾਲ ਹੈ? ਸਾਰੇ ਠੀਕ ਠਾਕ ਹੋ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਖਵਾਉਂਦੇ ਹਾਂ ਗਜਰੇਲਾ। ਤੇ ਗਜਰੇਲਾ ਤਾਂ ਤੁਸੀਂ ਵੈਸੇ ਸਾਰੇ ਬਣਾਉਂਦੇ ਹੀ ਨੇ, ਪਰ ਚਲੋ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਕਿ ਬਹੁਤ ਈਜ਼ੀ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਗਜਰੇਲਾ ਕਿਵੇਂ ਬਣਾ ਸਕਦੇ ਹਾਂ, ਤੇ ਉਹਦੇ ਤੇ ਸਾਨੂੰ ਬਾਜ਼ਾਰ ਵਿੱਚ ਜਾ ਕੇ ਗਜਰੇਲਾ ਜਿਹੜਾ ਹੈ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਪਏਗੀ। ਇਹਦੇ ਲਈ ਆਪਾਂ ਨੂੰ ਕਿਹਨਾਂ ਕਿਹਨਾਂ ਚੀਜ਼ਾਂ ਦੀ ਲੋੜ ਹੋਊਗੀ, ਉਹਦੇ ਲਈ ਆਹ ਦੇਖੋ ਆਪਣੇ ਗਾਜਰਾਂ, ਇਹ ਘਰ ਦੀਆਂ ਆਪਣੀਆਂ ਗਾਜਰਾਂ ਨੇ ਔਰ ਇਹਨਾਂ ਦਾ ਆਪਾਂ ਕੱਦੂਕਸ ਕਰਕੇ ਰੱਖਿਆ ਹੋਇਆ, ਨਾ ਤਾਂ ਬਹੁਤਾ ਬਰੀਕ ਹੈ ਤੇ ਨਾ ਹੀ ਜ਼ਿਆਦਾ ਮੋਟਾ ਹੈ, ਵਿੱਚ ਵਾਲਾ ਸਾਈਜ਼ ਹੈ। ਲਗਭਗ ਇਹ ਡੇਢ ਕਿਲੋ ਗਾਜਰਾਂ ਦਾ ਕੱਦੂਕਸ ਕੀਤਾ ਹੋਇਆ। ਔਰ ਇਹ ਆਪਣੇ ਕੋਲ ਜਿਹੜਾ ਹੈ ਡੈਕੋਰੇਟ ਕਰਨ ਦੇ ਲਈ ਆਪਣੇ ਇੱਕ ਐਲੀਮੈਂਟਸ ਨੇ ਬਦਾਮ, ਇਹ ਹੈਗੀਆਂ ਨੇ ਰੇਜ਼ਨਸ, ਔਰ ਇਹ ਹੈਗੇ ਨੇ ਆਪਣੇ ਕੋਲ ਮਗਜ਼ ਥੋੜੇ ਲਏ ਹੋਏ ਨੇ, ਇੱਕ ਤੋਂ ਦੋ ਟੇਬਲ ਸਪੂਨ। ਇਹ ਹੈਗੀ ਆਪਣੀ ਘਰ ਦੀ ਸ਼ੱਕਰ। ਤੇ ਮੋਸਟਲੀ ਜਿਹੜੇ ਨੇ ਲੋਕ ਬਾਜ਼ਾਰ ਚੋਂ ਆਪਾਂ ਚੀਜ਼ਾਂ ਲੈਂਦੇ ਆ ਜਾਂ ਜਿਹੜੀ ਵੀ ਚੀਜ਼ ਮਠਿਆਈ ਲੈਂਦੇ ਆ, ਉਹ 'ਚ ਚੀਨੀ ਪਈ ਹੁੰਦੀ ਹੈ। ਚੀਨੀ ਆਪਾਂ ਨੂੰ ਪਤਾ ਵੀ ਆਪਣੇ ਲਈ ਬਹੁਤ ਹੀ ਵਧੀਆ ਹੈ ਨਹੀਂ ਖਾਣੀ, ਕਿਉਂਕਿ ਉਹ ਬਲੀਚ ਕੀਤੀ ਹੁੰਦੀ ਹੈ ਤੇ ਬਲੀਚ ਕਰਨ ਦੇ ਲਈ ਜਿਹੜਾ ਕੈਮੀਕਲ ਯੂਜ਼ ਹੁੰਦੇ ਨੇ ਉਹ ਸਾਡੇ ਲਈ ਠੀਕ ਨਹੀਂ ਹੈਗੇ। ਸੋ ਹੁਣ ਆਪਾਂ ਜਿਹੜਾ ਹੈ ਬਣਾ ਦੇਖਦੇ ਹਾਂ ਵੀ ਇਹਦੇ 'ਚ ਆਪਾਂ ਇਹਨੂੰ ਕਿਵੇਂ ਬਣਾ ਸਕਦੇ ਹਾਂ। ਪਹਿਲਾਂ ਸਭ ਤੋਂ ਆਪਾਂ ਇਹਨੂੰ ਕਰ ਲੈਂਦੇ ਹਾਂ, ਇੱਕ ਕੜਾਹੀ ਲੈ ਲੈਂਦੇ ਹਾਂ। ਕੜਾਹੀ ਲੈ ਕੇ ਉਹ ਤੋਂ ਬਾਅਦ ਆਪਾਂ ਇਹਨੂੰ ਕੀ ਕਰਾਂਗੇ, ਥੋੜਾ ਫਰਾਈ ਕਰਾਂਗੇ ਆਪਣੇ ਦੇਸੀ ਘੀ ਦੇ ਵਿੱਚ। ਲਓ ਜੀ, ਇਹ ਆਪਣਾ ਹੈਗਾ ਦੇਖੋ ਘਰ ਦਾ ਬਣਾਇਆ ਹੋਇਆ ਦੇਸੀ ਘਿਓ, ਤੇ ਇਹਨੂੰ ਆਪਾਂ ਲਗਭਗ ਇੱਕ ਕੜਛੀ ਦੇ ਆਸ-ਪਾਸ ਲੈ ਹੀ ਲੈਂਦੇ ਹਾਂ। ਇਹਦੇ ਚ ਇਹਨੂੰ ਆਪਣੀਆਂ ਜਿਹੜੇ ਕੱਦੂਕਸ ਕੀਤਾ ਹੋਇਆ ਗਾਜਰਾਂ ਨੇ, ਇਹਨਾਂ ਨੂੰ ਆਪਾਂ ਫਰਾਈ ਕਰ ਲੈਂਦੇ ਹਾਂ, ਠੀਕ ਹੈ। ਫਰਾਈ ਕਰਕੇ ਫਿਰ ਇਹ 'ਚ ਥੋੜਾ ਪਾਣੀ ਵੀ ਛੱਡ ਦੇਣਗੀਆਂ ਤੇ ਉਹ ਸਾਰਾ ਸੋਲਵ ਹੋ ਜਾਏਗਾ ਪਾਣੀ ਵੀ ਇਹਦੇ ਚ ਨਾਲ ਹੀ। ਆਹ ਲਓ, ਆਹ ਲਓ ਜੀ, ਆਹ ਪਾਤਾ ਆਪਾਂ ਗਾਜਰਾਂ ਦਾ ਕੱਦੂਕਸ ਕੀਤਾ ਹੋਇਆ ਸਾਰਾ ਬੈਟਰ। ਆਹ ਲਓ, ਗਾਜਰ ਦਾ ਗਜਰੇਲਾ ਜੇ ਆਪਾਂ ਸਰਦੀ ਵਿੱਚ ਨਾ ਖਾਧਾ ਤਾਂ ਫਿਰ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਗਾਜਰਾਂ ਤੁਹਾਨੂੰ ਪਤਾ ਹੈ ਵੀ ਵਿਟਾਮਿਨ ਏ ਦਾ ਅੱਛਾ ਸਰੋਤ ਨੇ ਤੇ ਖਾਣ ਲਈ ਵੀ ਬਹੁਤ ਟੇਸਟੀ ਲੱਗਦਾ ਆਪਾਂ ਨੂੰ ਗਜਰੇਲਾ, ਤੇ ਇਹਨੂੰ ਆਪਾਂ ਨੂੰ ਘਰ ਦੇ ਵਿੱਚ ਹੀ ਜ਼ਰੂਰ ਬਣਾ ਲੈਣਾ ਚਾਹੀਦਾ। ਇਹ ਦੇਖੋ, ਇਹ ਆਪਾਂ ਦੁੱਧ ਪਾ ਕੇ ਬਣਾਉਣਾ, ਕਿਉਂਕਿ ਥੋੜਾ ਇਹਦੇ ਵਿੱਚ ਕੀ ਜਦੋਂ ਆਪਾਂ ਖੋਏ ਵਾਲਾ ਟੇਸਟ ਜਿਹੜਾ ਹੈ ਜ਼ਿਆਦਾ ਵਧੀਆ ਲੱਗਦਾ ਹੁੰਦਾ। ਇਹ ਦੁੱਧ ਨੂੰ ਤੁਸੀਂ ਕਰਨਾ ਲਗਭਗ ਦੋ ਕਿਲੋ ਦੁੱਧ ਸੀਗਾ ਜਿਹੜਾ ਕੜ ਕੜ ਕੇ ਲਗਭਗ ਇੱਕ ਇੱਕ ਕਿਲੋ ਦੇ ਆਸ-ਪਾਸ ਰਹਿ ਗਿਆ, ਪਰ ਆਪਾਂ ਇਹਨੂੰ ਹੋਰ ਵੀ ਇਹਨੂੰ ਜ਼ਿਆਦਾ ਗਾੜਾ ਕਰ ਲੈਣਾ, ਕਿਉਂਕਿ ਇਹਦੇ ਵਿੱਚੋਂ ਪਾਣੀ ਬਿਲਕੁਲ ਜਦੋਂ ਖਤਮ ਹੋ ਜਾਏਗਾ ਤੇ ਖੋਏ ਦੀ ਫਾਰਮ ਦੇ ਵਿੱਚ ਆ ਜਾਏਗਾ। ਫਿਰ ਇਹ ਥੋੜਾ ਜਿੰਨਾ ਇਹ ਥਿੱਕ ਹੋਏਗਾ ਉਨਾ ਇਹਨੂੰ ਘੱਟ ਟਾਈਮ ਲੱਗੇਗਾ ਬਣਨ, ਕਿਉਂਕਿ ਪਹਿਲਾਂ ਤੋਂ ਹੀ ਆਪਾਂ ਇਹਨੂੰ ਉਹਦੇ ਤੇ ਲਗਭਗ ਇੱਕ ਤੋਂ ਦੋ ਘੰਟੇ ਹੋ ਗਏ ਨੇ, ਹੌਲੀ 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 ਇਹ ਜਿਹੜਾ ਹੈ ਰਿੱਝਦਾ ਰਹਿੰਦਾ ਤੇ ਇਹ ਥੋੜਾ ਗਾੜਾ ਹੋ ਜਾਂਦਾ ਹੈ। ਦੇਖੋ ਕਾਫੀ ਗਾੜਾ ਹੋ ਚੁੱਕਿਆ।
ਤੇ ਇਸ ਤਰੀਕੇ ਨਾਲ ਜਦੋਂ ਆਪਾਂ ਇੱਧਰੋਂ ਆਪਾਂ ਆਪਣੀਆਂ ਗਾਜਰਾਂ ਵੀ ਰੱਖਤੀਆਂ, ਫਰਾਈ ਹੋ ਰਹੀਆਂ ਨੇ ਦੇਖੋ। ਤੇ ਉਸ ਤੋਂ ਬਾਅਦ ਇਹ ਇਹਦੇ ਵਿੱਚ ਵੀ ਪਾਣੀ ਜਿੰਨਾ ਕੁ ਹੋਏਗਾ, ਉਹ ਵੀ ਜਿਹੜਾ ਸਾਰਾ ਜਿਹੜਾ ਹੈ ਪ੍ਰੋਪਰਲੀ ਹੌਲੀ ਹੌਲੀ ਖਤਮ ਹੋ ਜਾਏਗਾ। ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੁੱਧ ਵਾਲਾ ਜਿਹੜਾ ਖੋਆ ਜਿਹੜਾ ਇੱਕ ਕਿਸਮ ਦਾ ਬਣ ਜਾਏਗਾ, ਉਹ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਠੀਕ ਹੈ ਜੀ। ਆਪਣਾ ਦੁੱਧ ਵੀ ਕਾਫੀ ਘੱਟ ਹੋ ਚੁੱਕਿਆ ਤੇ ਆਪਣੀਆਂ ਜਿਹੜੀਆਂ ਗਾਜਰਾਂ ਨੇ ਉਹ ਕਾਫੀ ਹੱਦ ਤੱਕ ਫਰਾਈ ਹੋ ਚੁੱਕੀਆਂ ਨੇ। ਔਰ ਇਹ ਵਾਲਾ ਆਪਣਾ ਦੁੱਧ ਜਿਹੜਾ ਆਪਾਂ ਕਾਫੀ ਜਿਹੜਾ ਉਹਦੀ ਘੱਟ ਕਰ ਲਈ ਸੀ ਮਾਤਰਾ ਉਬਾਲ ਉਬਾਲ ਕੇ, ਤੇ ਉਹਨੂੰ ਆਪਾਂ ਇਹਦੇ 'ਚ ਸ਼ਿਫਟ ਕਰਤਾ। ਆ ਦੇਖੋ, ਹੁਣ ਆਪਾਂ ਇਹਨੂੰ ਪੂਰੀ ਫੁੱਲ ਆਂਚ ਦੇ ਉੱਤੇ ਆਪਾਂ ਇਹਨੂੰ ਕੀ ਕਰਦੇ ਆ, ਇਹਨੂੰ ਅੱਛੇ ਤਰੀਕੇ ਨਾਲ ਪਕਾ ਲੈਂਦੇ ਹਾਂ। ਜਦ ਤੱਕ ਇਹ ਬਿਲਕੁਲ ਇੱਕ ਥਿਕ ਫਾਰਮ ਦੇ ਵਿੱਚ ਨਹੀਂ ਆ ਜਾਏਗਾ, ਉਦੋਂ ਤੱਕ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨੂੰ ਬੋਇਲ ਕਰਨਾ ਇਹਨੂੰ ਗਾਜਰਾਂ ਨੂੰ ਇਹਦੇ ਵਿੱਚ, ਦੁੱਧ ਦੇ ਵਿੱਚ। ਬਹੁਤ ਹੀ ਅੱਛਾ ਟੇਸਟ ਆਉਂਦਾ। ਆਪਾਂ ਨੂੰ ਕਦੇ ਵੀ ਬਾਜ਼ਾਰ ਤੋਂ ਲਿਆ ਨਹੀਂ ਲਿਆਉਣੀ ਚਾਹੀਦੀ ਇਹੋ ਜਿਹੀ ਚੀਜ਼। ਘਰ ਦੇ ਵਿੱਚ ਬਹੁਤ ਸੌਖੇ ਤਰੀਕੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਰੈਡੀ ਹੋ ਜਾਂਦੀਆਂ ਨੇ ਤੇ ਨਾਲੇ ਇਹ ਬਿਲਕੁਲ ਨਿਊਟ੍ਰੀਐਂਟਸ ਜਿਹੜੇ ਪੂਰੇ ਹੁੰਦੇ ਨੇ ਇਹਦੇ 'ਚ। ਤੇ ਇਹਦੇ 'ਚ ਆਪਾਂ ਬਿਲਕੁਲ ਹਾਈਜੀਨਿਕ ਤਰੀਕੇ ਨਾਲ ਇਹਨੂੰ ਆਪਾਂ ਤਿਆਰ ਕਰਦੇ ਹਾਂ। ਤੇ ਕੋਈ ਵੀ, ਕਿਉਂਕਿ ਜਦੋਂ ਆਪਾਂ ਬਾਹਰ ਦੇਖਦੇ ਹਾਂ ਤਾਂ ਉਹ ਬਿਲਕੁਲ ਨਾਨ ਹਾਈਜੀਨਿਕ ਤਰੀਕੇ ਨਾਲ ਚੀਜ਼ਾਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ ਨੇ, ਜਿਹੜੀਆਂ ਭਾਵੇਂ ਸਵਾਦ ਲਈ ਤਾਂ ਵਧੀਆ ਹੁੰਦੀਆਂ ਨੇ, ਬਟ ਉਹਦੇ 'ਚ ਫਿਰ ਬਹੁਤ ਕੁਝ ਐਸਾ ਵੀ ਮਿਲਿਆ ਹੁੰਦਾ ਜੋ ਸਾਡੇ ਸਰੀਰ ਲਈ ਬਿਲਕੁਲ ਠੀਕ ਨਹੀਂ ਹੁੰਦਾ। ਆ ਲਓ ਗਾਇਸ, ਆ ਲਓ ਜੀ, ਆਪਣਾ ਗਜਰੇਲਾ ਬਣ ਕੇ ਤਿਆਰ ਹੋ ਗਿਆ ਤੇ ਪਲੀਜ਼ ਸਾਰੇ ਇੰਜੋਏ ਕਰੋ। ਤੇ ਇੱਕ ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਆਪ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਆਪਣੇ ਕਮੈਂਟਸ ਦੇਣਾ ਕਿ ਕਿਸ ਕਿਸ ਨੇ ਸਾਡਾ ਜਿਹੜਾ ਹੈ ਦੱਸੇ ਹੋਏ ਤਰੀਕੇ ਨਾਲ ਗਜਰੇਲਾ ਬਣਾਇਆ ਤੇ ਉਹਨੂੰ ਇੰਜੋਏ ਕੀਤਾ। Thank you.